ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਠੀਕ ਠਾਕ ਹੋ? ਤੁਹਾਨੂੰ ਪਤਾ ਕਿ ਕਾਫੀ ਦਿਨ ਤੋਂ, ਜਦੋਂ ਤੋਂ ਚੋਣਾਂ ਹੋਈਆਂ ਨੇ ਲੋਕ ਸਭਾ ਦੀਆਂ, ਉਦੋਂ ਤੋਂ ਇੱਕ ਗੱਲ ਬੁਝਾਰਤ ਬਣੀ ਹੋਈ ਸੀ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਲਈ ਕਿੰਨੇ ਦਿਨ ਦਾ ਸਮਾਂ ਮਿਲ ਸਕਦਾ ਜਾਂ ਨਹੀਂ ਮਿਲ ਸਕਦਾ, ਜਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾ ਸਕਦਾ, ਜਾਂ ਉਹਨਾਂ ਨੂੰ ਵੀਡੀਓ ਕਾਲ ਰਾਹੀਂ ਤੇ ਸਹੁੰ ਚੁੱਕ ਚੁਕਾਈ ਜਾ ਸਕਦੀ ਹੈ, ਸਹੁੰ ਚੁੱਕ ਸਕਦੇ ਨੇ। ਇਹ ਸਾਰੀਆਂ ਗੱਲਾਂ ਦਾ ਰੇੜਕਾ ਖਤਮ ਹੁੰਦਾ ਹੋਇਆ ਅੱਜ ਇੱਕ ਖਬਰ ਆ ਰਹੀ ਹੈ ਕਿ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਰ ਦਿਨ ਦਾ ਸਮਾਂ ਮਿਲਿਆ, ਚਾਰ ਦਿਨ ਦੀ ਪਰੋਲ ਮਿਲੀ ਆ ਸਹੁੰ ਚੁੱਕਣ ਲਈ। ਹੋ ਸਕਦਾ ਪੰਜ ਤਰੀਕ ਨੂੰ ਸਹੁੰ ਚੁੱਕ ਲੈਣ, ਜਾਣੀ ਕਿ ਪੰਜ ਜੁਲਾਈ ਨੂੰ, ਕੱਲ੍ਹ ਨੂੰ। ਤੇ ਵੱਖ-ਵੱਖ ਕਿਆਸ ਰਾਈਆਂ ਨੇ। ਇਹ ਵੀ ਪਤਾ ਲੱਗਿਆ ਕਿ ਭਾਰਤੀ ਫੌਜ ਦੇ ਵਿਸ਼ੇਸ਼ ਜਹਾਜ਼ ਰਾਹੀਂ ਉਹਨਾਂ ਨੂੰ ਦਿੱਲੀ ਲੈ ਕੇ ਆਂਦਾ ਜਾਵੇਗਾ, ਦਿੱਲੀ ਲਿਆਂਦਾ ਜਾਵੇਗਾ ਤੇ ਇੱਕ ਘੰਟਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕਰਨ ਦਾ ਸਮਾਂ ਵੀ ਦਿੱਤਾ ਜਾਵੇਗਾ। ਪਰ ਇੱਥੇ ਇੱਕ ਗੱਲ ਸੋਚਣ ਵਾਲੀ ਆ ਵੀ ਇੰਜ ਨਹੀਂ ਲੱਗ ਰਿਹਾ ਕਿ ਉਹਨਾਂ ਨੂੰ ਪੰਜਾਬ ਇੱਕ ਘੰਟੇ ਲਈ ਵੀ ਜਾਂ ਅੱਧੇ ਘੰਟੇ ਲਈ ਵੀ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇਗਾ। ਇਹ ਗੱਲ ਪਹਿ ਬਿਲਕੁਲ ਵੀ ਜਾਪਦੀ ਨਹੀਂ ਕਿਸੇ ਤਰ੍ਹਾਂ ਵੀ, ਕਿਉਂਕਿ ਇੱਥੇ ਇੱਕ ਗੱਲ ਉਦਾਹਰਨ ਵਜੋਂ ਆਪਾਂ ਕਰ ਲੈਂਦੇ ਹਾਂ ਕਿ ਤੁਹਾਨੂੰ ਪਤਾ ਹੀ ਆ, ਯਾਦ ਹੋਣਾ, ਕੁਝ ਮਹੀਨੇ ਪਹਿਲਾਂ ਕੁਝ ਮਹੀਨੇ ਪਹਿਲਾਂ ਭਾਈ ਕੁਲਵੰਤ ਸਿੰਘ ਰਾਊਕੇ ਭਾਈ ਕੁਲਵੰਤ ਸਿੰਘ ਰਾਊਕੇ, ਜਿਨ੍ਹਾਂ ਦੇ ਇੱਕ ਸਤਿਕਾਰਯੋਗ ਚਾਚਾ ਜੀ ਦੀ ਜਾਂ ਇੱਕ ਰਿਸ਼ਤੇਦਾਰ ਦੀ ਮੌਤ ਹੋ ਗਈ ਸੀ, ਜਿਨ੍ਹਾਂ ਨੂੰ ਇੱਕ ਹਫ਼ਤੇ ਦੀ ਪਰੋਲ ਮਿਲੀ ਸੀ, ਇੱਕ ਹਫ਼ਤੇ ਦੀ ਪਰੋਲ ਮਿਲੀ ਸੀ ਜੇਲ੍ਹ ਚੋਂ, ਪਰ ਉਹਨਾਂ ਨੂੰ ਇੱਕ ਹਫ਼ਤਾ, ਜੋ ਭਰੋਸੇਯੋਗ ਸੂਤਰ ਦੱਸਦੇ ਨੇ ਜਾਂ ਜੋ ਜਾਣਕਾਰੀ ਮਿਲੀ ਸੀ, ਉਹਨਾਂ ਨੂੰ ਇੱਕ ਹਫ਼ਤਾ ਸੀ ਆਈ ਏ ਸਟਾਫ ਦੇ ਵਿੱਚ ਹੀ ਰੱਖਿਆ ਗਿਆ। ਭਾਈ ਕੁਲਵੰਤ ਸਿੰਘ ਰਾਊਕੇ ਨੂੰ ਸੀ ਆਈ ਏ ਦੇ ਵਿੱਚ ਰੱਖਿਆ ਗਿਆ। ਸੀ ਆਈ ਏ ਤੋਂ ਬਾਅਦ ਜਦੋਂ ਉਹਨਾਂ ਦੇ ਚਾਚਾ ਜੀ ਦੀ ਅੰਤਮ ਅਰਦਾਸ ਸੀ, ਜਦੋਂ ਹੁਕਮਨਾਮਾ ਲੈਣਾ ਸੀ ਜਾਂ ਅਰਦਾਸ ਹੋ ਰਹੀ ਸੀ, ਉਸ ਵਕਤ ਸਿਰਫ ਲਿਆਂਦਾ ਸੀ ਉਹਨਾਂ ਨੂੰ ਘੰਟੇ ਕੁ ਵਾਸਤੇ। ਘੰਟੇ ਕੁ ਵਾਸਤੇ ਵੀ ਕੋਈ ਮੀਡੀਆ ਦੇ ਰੂਬਰੂ ਨਹੀਂ ਹੋਣ ਦਿੱਤਾ ਗਿਆ, ਕੋਈ ਗੱਲ ਨਹੀਂ ਕਰਨ ਦਿੱਤੀ ਗਈ। ਜਿਵੇਂ ਲਿਆਂਦਾ ਤੇ ਜਿਹੋ ਜਿਹਾ ਕੁਲਵੰਤ ਸਿੰਘ ਰਾਊਕੇ ਨੂੰ ਲਿਆਂਦਾ ਗਿਆ, ਜਿਹੋ ਜਿਹਾ ਨਾ ਲਿਆਂਦਾ ਗਿਆ, ਇੱਕ ਬਰਾਬਰ ਹੋ ਗਿਆ ਸੀ। ਉਹਦਾ ਕਾਰਨ ਕੀ ਸੀ ਕਿ ਮੀਡੀਆ ਦੇ ਵਿੱਚ ਕੋਈ ਗਲਤ ਗੱਲ ਨਾ ਕਹਿ ਦੇਣ, ਕੋਈ ਬਿਆਨ ਇੱਦਾਂ ਦਾ ਨਾ ਦੇ ਦੇਣ, ਇੱਦਾਂ ਦੀਆਂ ਗੱਲਾਂ ਸੀ। ਉਹਨਾਂ ਨੂੰ ਇੱਕ ਹਫ਼ਤੇ ਦੀ ਪਰੋਲ ਮਿਲੀ, ਪਰ ਨਾ ਮਾਤਰ ਸੀ। ਇਸੇ ਤਰ੍ਹਾਂ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਮਿਲੀ ਆ ਚਾਰ ਦਿਨ ਦੀ, ਅੰਮ੍ਰਿਤਸਰ ਸਾਹਿਬ ਦੇ ਡੀਸੀ ਦੇ ਬਿਆਨ ਮੁਤਾਬਕ, ਉਹਨਾਂ ਦੀ ਜੋ ਸਟੇਟਮੈਂਟ ਆਈ ਆ ਉਹਦੇ ਮੁਤਾਬਕ ਚਾਰ ਦਿਨ ਦੀ ਪਰੋਲ। ਪਰ ਇੱਕ ਚੈਨਲ ਇਹ ਵੀ ਦੱਸੀ ਜਾਂਦਾ ਕਿ ਇੱਕ ਘੰਟਾ ਉਹ ਇੱਦਾਂ ਜਮਾਨਤ ਆਪਣੇ ਹੋਊਗੀ, ਸਹੁੰ ਚੁੱਕ ਸਮਾਗਮ ਦੇ ਵਿੱਚ ਉਹਨਾਂ ਨੂੰ ਵਿਸ਼ੇਸ਼ ਜਹਾਜ਼ ਰਾਹੀਂ ਲਿਆਂਦਾ ਜਾਵੇਗਾ ਭਾਰਤੀ ਫੌਜ ਦੇ। ਵੀ ਪੰਜਾਬ ਪੁਲਿਸ ਰਵਾਨਾ ਹੋ ਗਈ ਹੈ। ਡਿਬਰੂਗੜ੍ਹ ਜੇਲ੍ਹ ਦੇ ਜਿਹੜੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਅਗਾਊਂ ਜਾਣਕਾਰੀ ਦੇ ਦਿੱਤੀ ਗਈ ਆ ਸਾਰੇ ਕਾਸੇ ਦੀ। ਪੰਜਾਬ ਸਰਕਾਰ ਨੇ ਜੋ ਆਪਣੀ ਪ੍ਰਕਿਰਿਆ ਹੁੰਦੀ ਆ ਉਹ ਪੂਰੀ ਕਰਕੇ ਲੋਕ ਸਭਾ ਦੇ ਸਪੀਕਰ ਜੀ ਨੂੰ ਭੇਜ ਦਿੱਤੀ। ਹੁਣ ਦੇਖਣ ਵਾਲੀ ਗੱਲ ਤਾਂ ਇਹੀ ਹੋਵੇਗੀ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਆਉਣਗੇ, ਆਪਣੇ ਪਰਿਵਾਰ ਦੇ ਵਿੱਚ ਘੰਟਾ ਦੋ ਘੰਟੇ ਗੁਜ਼ਾਰ ਸਕਣਗੇ ਜਾਂ ਨਹੀਂ, ਜਾਂ ਉਹਨਾਂ ਨਾਲ ਵੀ ਭਾਈ ਕੁਲਵੰਤ ਸਿੰਘ ਰਾਊਕੇ ਵਾਲੀ ਹੋਵੇਗੀ। ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਚਾਰ ਦਿਨ ਕਿੰਨੀ ਕੁ ਗੱਲ ਹੁੰਦੀ ਆ। ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬੇਸ਼ੱਕ ਜਹਾਜ਼ ਦੇ ਵਿੱਚ ਬਹੁਤ ਘੱਟ ਸਮਾਂ ਲੱਗਦਾ, ਪਰ ਕਾਗਜ਼ੀ ਪ੍ਰਕਿਰਿਆ ਦੇ ਵਿੱਚ ਕੁਝ ਹੋਰ ਕੰਮਾਂ ਦੇ ਵਿੱਚ ਉਹਨਾਂ ਨੇ ਸਮਾਂ ਲੰਘਾ ਦੇਣਾ ਅਤੇ ਪਰਿਵਾਰ ਨੂੰ ਮਿਲਣ ਦੇ ਵਿੱਚ ਵੀ ਮੈਨੂੰ ਲੱਗਦਾ ਨਹੀਂ, ਇੱਥੋਂ ਤੱਕ ਲੱਗਦਾ ਵੀ ਨਾ ਉਹ ਮੀਡੀਆ ਦੇ ਵਿੱਚ ਕੋਈ ਗੱਲ ਕਰਨਗੇ। ਇਹ ਵੀ ਸ਼ਰਤਾਂ ਲਾਈਆਂ ਜਾਣਗੀਆਂ, ਜਿਵੇਂ ਉਮਰ ਅਬਦੁੱਲਾ ਨੂੰ ਹਰਾਉਣ ਵਾਲੇ ਇੰਜੀਨੀਅਰ ਦੇ ਉੱਤੇ ਸ਼ਰਤਾਂ ਲਾਗੂ ਕੀਤੀਆਂ ਗਈਆਂ ਨੇ, ਉਹ ਸ਼ਰਤਾਂ ਸੇਮ ਭਾਈ ਅੰਮ੍ਰਿਤਪਾਲ ਸਿੰਘ 'ਤੇ ਵੀ ਲਾਗੂ ਹੋ ਸਕਦੀਆਂ ਨੇ, ਹੋ ਸਕਦੀਆਂ ਕਿ ਲਗਭਗ ਹੋ ਚੁੱਕੀਆਂ ਹੋਣਗੀਆਂ। ਕਿਉਂਕਿ ਜਿਵੇਂ ਡੀ ਸਾਹਿਬ ਨੇ ਕਿਹਾ ਕਿ ਵੀ ਉਹਨਾਂ ਨੂੰ ਸ਼ਰਤਾਂ ਤਹਿਤ ਜ਼ਮਾਨਤ ਦਿੱਤੀ ਗਈ ਆ, ਪਰੋਲ ਮਿਲੀ ਆ ਉਹਨਾਂ ਨੂੰ, ਅਤੇ ਉਹ ਉਹਦੇ ਵਿੱਚ ਸਾਰੀਆਂ ਇੱਦਾਂ ਦੀਆਂ ਸ਼ਰਤਾਂ ਹੋਣਗੀਆਂ ਕਿ ਕੋਈ ਮੀਡੀਆ ਦੇ ਵਿੱਚ ਨਹੀਂ ਬੋਲਣਾ, ਕੋਈ ਸੋਸ਼ਲ ਮੀਡੀਆ 'ਤੇ ਤੁਸੀਂ ਬਿਆਨ ਨਹੀਂ ਪਾਉਣਾ, ਅਤੇ ਬਹੁਤ ਕੁਝ ਹੋ ਸਕਦਾ। ਬਾਕੀ ਜਿਹੜਾ ਕੱਲ੍ਹ ਨੂੰ ਉਹਨਾਂ ਦਾ ਸਹੁੰ ਚੁੱਕ ਸਮਾਗਮ ਹੋਵੇਗਾ ਜਾਂ ਪਰਸੋਂ ਨੂੰ ਹੋਵੇਗਾ, ਕੱਲ੍ਹ ਨੂੰ ਹੋ ਸਕਦਾ, ਪੰਜ ਨੂੰ ਜਾਂ ਛੇ ਤਰੀਕ ਨੂੰ ਹੋ ਸਕਦਾ, ਉਹ ਬਹੁਤ ਹੀ ਦਿਲਚਸਪ ਹੋਵੇਗਾ ਵੀ ਉਹ ਆਪਣੇ ਸਹੁੰ ਚੁੱਕ ਸਮਾਗਮ ਦੇ ਵਿੱਚ ਕਿੱਦਾਂ ਦੀ ਗੱਲ ਕਰਦੇ ਆ। ਪਰ ਇੱਥੇ ਲੋਕਾਂ ਦੇ ਵਿੱਚ ਇਹ ਵੀ ਆ, ਅਤੇ ਤੁਸੀਂ ਵੇਖ ਲਿਓ ਜਿਹੜੀ ਮੈਂ ਗੱਲ ਕਹਿਣਾ, ਲੋਕਾਂ ਨੇ ਕਲਿੱਪ ਕੱਟ ਕੱਟ ਕੇ ਪਾ ਦੇਣੇ ਨੇ ਜਦੋਂ ਉਹਨਾਂ ਨੇ ਸੰਵਿਧਾਨ ਦੀ ਸਹੁੰ ਚੁੱਕਣੀ ਆ। ਕਿਉਂਕਿ ਲੋਕਾਂ ਦੇ ਵਿੱਚ ਕੁਝ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਲੋਕ ਨੇ ਵੱਖ-ਵੱਖ ਪਾਰਟੀਆਂ ਤੋਂ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਉਹਨਾਂ ਨੇ ਉਹੀ ਕੱਲ੍ਹ ਸੰਵਿਧਾਨ ਦੀ ਸਹੁੰ ਚੁੱਕਣੀ ਆ, ਚਾਹੇ ਪਰਸੋਂ ਚੁੱਕਣੀ ਆ। ਉਹਨਾਂ ਨੇ ਜਦੋਂ ਕਹਿਣਾ ਮੈਂ ਵੀ ਈਸ਼ਵਰ ਦੀ ਸਹੁੰ ਖਾਂਦੇ ਆ ਵੀ ਇੱਦਾਂ ਜੋ ਵੀ ਸਹੁੰ ਦਾ ਰਸਮ ਰਿਵਾਜ ਹੁੰਦਾ ਉਹ ਪੂਰੀ ਕਰਨਗੇ। ਅਤੇ ਉੱਥੇ ਲੋਕਾਂ ਨੇ ਕੁਝ ਨੇ ਕੱਟ ਕੱਟ ਕੇ ਕਲਿੱਪ, ਆਪਾਂ ਨੂੰ ਪਤਾ ਕੋਈ ਕੰਮ ਚੰਗਾ ਕਰੇ ਕੋਈ ਮਾੜਾ ਕਰੇ, ਉਹਨਾਂ ਨੇ ਤਾਂ ਇੱਥੋਂ ਤੱਕ ਹੁੰਦਾ, ਉਹ ਤਾਂ ਇੱਕ ਅਸਲ ਗੱਲ ਹੋਊਗੀ ਸਹੁੰ ਚੁੱਕਣ ਵਾਲੀ। ਤਾਂ ਇੱਥੇ ਤਾਂ ਇਹ ਆ ਵੀ ਕਿਸੇ ਦਾ ਗਲ, ਕਿਸੇ ਦੀ ਧੜ, ਕਿਸੇ ਦਾ ਕੁਝ ਵੱਖਰਾ ਵੱਖਰਾ ਕਰਕੇ ਲਾਉਂਦੇ ਨੇ, ਇੱਥੋਂ ਤੱਕ ਕਿ ਕਹਿੰਦਾ ਬੰਦਾ ਕੁਝ ਹੁੰਦਾ, ਕੱਟ ਕੱਟ ਕੇ ਕੁਝ ਕਰ ਦਿੰਦੇ ਨੇ। ਇਹ ਸਾਡੇ ਸੋਸ਼ਲ ਮੀਡੀਏ ਦਾ ਇੱਕ ਰੰਗ ਆ। ਸੋਕਲ ਸੋਸ਼ਲ ਮੀਡੀਆ ਦੇ ਉੱਤੇ ਕੁਝ ਲੋਕ ਅਜਿਹੇ ਬੈਠੇ ਨੇ ਜਿਹੜੇ ਹਰ ਵਕਤ ਇਹੀ ਚੀਜ਼ਾਂ ਭਾਲਦੇ ਨੇ।
ਮੈਂ ਇੱਥੇ ਇੱਕ ਗੱਲ ਕਰਦਾ ਇੱਕ ਖਾਸ ਮੀਡੀਏ ਦੀ, ਇੱਕ ਚੈਨਲ ਦੀ, ਤੇ ਉਹਨਾਂ ਨੇ ਬੇਸ਼ੱਕ ਚਾਲੀ ਹਜ਼ਾਰ ਦੇ ਕਰੀਬ ਉਹਨਾਂ ਦੇ ਫੋਲੋਵਰ ਨੇ, ਉਹਨਾਂ ਨੇ ਕਦੇ ਵੀ ਵਿਊ ਲੈਣ ਖਾਤਰ ਗਲਤ ਵੀਡੀਓ ਨਹੀਂ ਪਾਈ। ਕਾਰਨ ਕੀ? ਉਹ ਕਹਿੰਦੇ ਯਾਰ ਨਹੀਂ, ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਕੁਝ ਲੋਕਾਂ ਨੇ ਵਿਊ ਲੈਣ ਦੇ ਖਾਤਰ ਬਹੁਤ ਵੱਖ-ਵੱਖ ਤਰ੍ਹਾਂ ਦਾ ਘਟੀਆ ਮਟੀਰੀਅਲ ਪੇਸ਼ ਕਰਨਾ ਕਰਦੇ ਵੀ ਨੇ ਤੇ ਨਿੰਦਣਯੋਗ ਹੋਵੇਗਾ। ਤੇ ਜੋ ਕੱਲ੍ਹ ਨੂੰ ਹੋ ਰਿਹਾ ਜਾਂ ਪਰਸੋਂ ਹੋ ਰਿਹਾ, ਬੇਸ਼ੱਕ ਪੰਜਾਬ ਦੀ ਪੁਲਿਸ ਡਿਬਰੂਗੜ੍ਹ ਜੇਲ੍ਹ ਚੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਲੈਣ ਵਾਸਤੇ ਰਵਾਨਾ ਹੋ ਚੁੱਕੀ ਆ, ਪਰ ਬਹੁਤ ਹੀ ਲੋਕਾਂ 'ਚ ਉਤਸ਼ਾਹ ਕਿ ਉਹ ਸਹੁੰ ਕਿਸ ਤਰੀਕੇ ਨਾਲ ਚੁੱਕਣਗੇ ਤੇ ਉਹਨਾਂ ਦੀ ਜਿਹੜੀ ਪਰੋਲ ਆ ਉਹ ਕਿੰਨੇ ਸਮੇਂ ਦੀ ਹੋਵੇਗੀ ਜਾਂ ਉਹਨਾਂ ਨੂੰ ਕਿੱਦਾਂ ਕਿੱਦਾਂ ਘੁਮਾਇਆ ਜਾਵੇਗਾ। ਕਿਉਂਕਿ ਇੱਕ ਇੱਥੇ ਗੱਲ ਹੋਰ ਵੀ ਆ, ਜਦੋਂ ਲਾਰੈਂਸ ਬਿਸ਼ਨੋਈ ਨੂੰ ਦਿੱਲੀ ਤੋਂ ਲੈ ਕੇ ਆਏ ਸੀ ਤਿਹਾੜ ਜੇਲ੍ਹ ਚੋਂ, ਰਸਤੇ ਦੇ ਵਿੱਚ ਉਹਨਾਂ ਦਾ ਮਾੜੇ ਮਾੜੀ ਚੀਜ਼ ਦਿਖਾਉਂਦੇ ਰਹੇ ਸੀ, ਇੱਥੇ ਉਹਨੇ ਪਿਸ਼ਾਬ ਕੀਤਾ, ਇੱਥੇ ਉਹਨੇ ਪਾਣੀ ਮੰਗਿਆ, ਇੱਥੇ ਆਹ ਕਰਿਆ, ਇੱਥੇ ਉਹ ਕਰਿਆ। ਇਹ ਰਸਤਿਆਂ ਦੇ ਵਿੱਚ ਵੀ ਸਮਾਂ ਬਹੁਤ ਬਰਬਾਦ ਹੋ ਜਾਂਦਾ। ਮੈਨੂੰ ਤਾਂ ਇੰਜ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਦੋਂ ਲਿਆਂਦਾ ਜਾਵੇਗਾ, ਹੋ ਸਕਦਾ ਉਹਨਾਂ ਨੂੰ ਕਿਸੇ ਗੁਪਤ ਟਿਕਾਣੇ ਤੇ ਵੀ ਰੱਖ ਸਕਦੇ ਨੇ। ਤੇ ਧੰਨਵਾਦ ਜੀ।